ਮੁੰਡਾ ਝੋਟੇ ਤੇ ਲੈ ਤੁਰਿਆ ਬਰਾਤ, ਕੁੜੀ ਵਾਲੇ ਕਹਿੰਦੇ ਯਮਰਾਜ ਆ ਗਿਆ। ਦੋਸਤੋ, ਹੁਣ ਤੱਕ ਤੁਸੀਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਤੇ ਬਰਾਤਾਂ ਜਾਂਦੀਆਂ ਤਾਂ ਬਹੁਤ ਦੇਖੀਆਂ ਹੋਣਗੀਆਂ, ਪਰ ਹੁਣ ਇੱਕ ਵਿਆਹ ਵਾਲੇ ਮੁੰਡੇ ਨੇ ਕਰਤਾ ਆਹ ਕੰਮ, ਵੀਡੀਓ ਹੋਈ ਬਹੁਤ ਹੀ ਜ਼ਿਆਦਾ ਵਾਇਰਲ। ਅੱਜ ਕੱਲ ਹਰ ਕੋਈ ਨੌਜਵਾਨ, ਮੁੰਡਾ ਹੋਵੇ ਜਾਂ ਕੁੜੀ, ਆਪਣੇ ਵਿਆਹ ਵਿੱਚ ਕੁਝ ਵੱਖਰਾ ਕਰਕੇ ਆਪਣੇ ਵਿਆਹ ਨੂੰ ਯਾਦਗਾਰ ਬਣਾਉਣਾ ਚਾਹੁੰਦਾ ਏ, ਜਿਸ ਦੇ ਲਈ ਕੁਝ ਨੌਜਵਾਨ ਤਾਂ ਪੈਸਾ ਪਾਣੀ ਵਾਂਗ ਬਹਾ ਦਿੰਦੇ ਨੇ ਤੇ ਕੁਝ ਨੌਜਵਾਨ ਘੱਟ ਪੈਸਿਆਂ ਵਿੱਚ ਹੀ ਅਜਿਹਾ ਕੁਝ ਕਰ ਦਿੰਦੇ ਨੇ ਜਿਸ ਨੂੰ ਕਿ ਲੋਕ ਵੀ ਦੇਖ ਕੇ ਹੈਰਾਨ ਹੋ ਜਾਂਦੇ ਨੇ। ਕੁਝ ਇਸੇ ਤਰ੍ਹਾਂ ਦਾ ਕਰਿਆ ਇੱਕ ਨੌਜਵਾਨ ਨੇ, ਜੋ ਕਿ ਆਪਣੀ ਬਰਾਤ ਮਹਿੰਗੀ ਡੋਲੀ ਵਾਲੀ ਕਾਰ ਵਿੱਚ ਨਹੀਂ, ਸਗੋਂ ਇੱਕ ਝੋਟੇ ਤੇ ਲੈ ਤੁਰਿਆ, ਜਿਸ ਨੂੰ ਦੇਖ ਕੇ ਲੋਕ ਕਹਿਣ ਲੱਗੇ ਕਿ ਮੁੰਡਾ ਦੁਲਹਾ ਘੱਟ ਯਮਰਾਜ ਵੱਧ ਲੱਗ ਰਿਹਾ ਏ। ਅਤੇ ਜਦੋਂ ਇਹ ਬਰਾਤ ਕੁੜੀ ਵਾਲਿਆਂ ਦੇ ਘਰ ਗਈ ਤਾਂ ਉਹ ਵੀ ਦੇਖ ਕੇ ਹੈਰਾਨ ਰਹਿ ਗਏ ਕਿ ਮੁੰਡਾ jhote te baraat ਲੈ ਕੇ ਆਇਆ ਏ। ਕੁੜੀ ਵਾਲੇ ਬਰਾਤ ਆ ਗਈ ਦੀ ਥਾਂ ਤੇ ਕਹਿਣ ਲੱਗੇ ਕਿ ਯਮਰਾਜ ਆ ਗਿਆ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਇਹ ਨੌਜਵਾਨ ਤਾਂ ਆਪਣੇ ਵਿਆਹ ਨੂੰ ਸਾਰੀ ਉਮਰ ਯਾਦ ਰੱਖੇਗਾ ਹੀ, ਪਰ ਜੋ ਇਹਦੀ ਬਰਾਤ ਜਾਵੇਗਾ ਉਹ ਵੀ ਸਾਰੀ ਉਮਰ ਨਹੀਂ ਭੁੱਲਦਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।